ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਿਆਲੂ ਕਿਰਪਾਲੂ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਮੇਰਾ ਸਤਿਗੁਰੂ ਸਾਹਿਬ ਕਹਿਣ ਲੱਗੇ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ, ਵਿਕਾਰੀਆਂ ਦਾ ਸਾਧ ਸੰਗਤ ਪਾਰ ਉਤਾਰਾ ਕਰਨ ਵਾਲਾ ਹੈ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਸਾਹਿਬ ਕਹਿਣ ਲੱਗੇ ਮੈਨੂੰ ਉਸ ਗੁਰੂ ਦਾ ਹੀ ਭਰਵਾਸਾ ਹੈ ਜਿਹੜਾ ਗੁਰੂ ਪਤਿਤਾਂ ਨੂੰ, ਵਿਕਾਰੀਆਂ ਨੂੰ ਬਚਾਉਣ ਵਾਲਾ ਹੈ। ਸਾਧ ਸੰਗਤ ਇਤਿਹਾਸ ਨੂੰ ਆਪਾਂ ਪੜ੍ਹ ਕੇ ਦੇਖੀਏ, ਗੁਰੂ ਸੱਚਮੁੱਚ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ। ਇੱਕ ਵਾਰ ਨਾ ਅਨੰਦਪੁਰ ਸਾਹਿਬ ਵਿਖੇ ਪਿਸ਼ਾਵਰ ਤੋਂ ਇੱਕ ਸਿੱਖ ਪਰਿਵਾਰ ਜਿਹੜਾ ਉਹ ਆਉਂਦਾ ਹੈ, ਉਹਨਾਂ ਦੇ ਨਾਲ ਇੱਕ ਛੋਟਾ ਜਿਹਾ ਬੱਚਾ ਹੈ। ਜਿਸ ਵਕਤ ਅਨੰਦਪੁਰ ਸਾਹਿਬ ਵਿਖੇ ਆਏ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਕਲਗੀਆਂ ਵਾਲੇ ਬਾਪੂ ਦੇ ਦਰਸ਼ਨ ਕੀਤੇ ਨਾ, ਤੇ ਜਿਹੜਾ ਛੋਟਾ ਬੱਚਾ ਸੀ ਨਾਲ, ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਉਸ ਬੱਚੇ ਵੱਲ ਦੇਖਿਆ, ਆਖਣਾ ਕੀਤਾ ਕਿ ਪੁੱਤਰ ਤੇਰਾ ਨਾਮ ਕੀ ਹੈ? ਸਾਧ ਸੰਗਤ ਉਹ ਛੋਟਾ ਜਿਹਾ ਬੱਚਾ ਬੜਾ ਹੀ ਪਿਆਰਾ ਬੱਚਾ ਸੀ, ਆਖਣ ਲੱਗਾ ਕਿ ਸਤਿਗੁਰੂ ਮੇਰਾ ਨਾਮ ਹੈ ਜੋਗਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਖ ਉਹਨਾਂ ਨੇ ਸਹਿਜ ਸੁਭਾਈ ਆਖ ਦਿੱਤਾ ਕਿ ਭਾਈ ਜੋਗਾ ਜੀ ਤੁਸੀਂ ਕਿਹਦੇ ਜੋਗੇ ਹੋ? ਤੇ ਸਾਧ ਸੰਗਤ ਅੱਗੋਂ ਭਾਈ ਜੋਗੇ ਨੇ ਵੀ ਸਹਿਜ ਸੁਭਾਵਿਕ ਹੀ ਸਤਿਗੁਰਾਂ ਨੂੰ ਕਹਿ ਦਿੱਤਾ ਕਿ ਸਤਿਗੁਰੂ ਭਾਈ ਜੋਗਾ ਤੁਹਾਡੇ ਜੋਗਾ ਏ। ਸਾਧ ਸੰਗਤ ਜਦੋਂ ਇੰਨੀ ਗੱਲ ਉਸ ਬੱਚੇ ਤੋਂ ਸੁਣੀ ਨਾ, ਤੇ ਕਲਗੀਆਂ ਵਾਲੇ ਸਤਿਗੁਰਾਂ ਨੇ ਆਖ ਦਿੱਤਾ ਕਿ ਭਾਈ ਜੋਗੇ ਜੇ ਤੂੰ ਗੁਰੂ ਜੋਗਾ ਏ ਤੇ ਜਾਂ ਸੱਚ ਵੇ ਆਖਣ ਲੱਗੇ ਜਾਣੀ ਕਿ ਗੁਰੂ ਵੀ ਤੇਰੇ ਜੋਗਾ ਹੀ ਹੈ। ਜੇ ਤੂੰ ਗੁਰੂ ਜੋਗਾ ਏ ਤੇ ਫਿਰ ਗੁਰੂ ਵੀ ਤੇਰੇ ਜੋਗਾ ਹੀ ਹੈ। ਸਾਧ ਸੰਗਤ ਮਾਤਾ ਪਿਤਾ ਵਾਪਸ ਪਿਸ਼ਾਵਰ ਨੂੰ ਚਲੇ ਜਾਂਦੇ ਨੇ, ਭਾਈ ਜੋਗੇ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਸ਼ਰਨ ਦੇ ਵਿੱਚ ਛੱਡ ਜਾਂਦੇ ਨੇ। ਕਿਤਨਾ ਲੰਮਾ ਸਮਾਂ ਜਿਹੜਾ ਉਹ ਬੀਤ ਗਿਆ ਤੇ ਸਾਧ ਸੰਗਤ ਇੱਧਰ ਮਾਪਿਆਂ ਨੇ ਭਾਈ ਜੋਗੇ ਦਾ ਵਿਆਹ ਜਿਹੜਾ ਹੈ ਉਹ ਨਿਯਤ ਕਰ ਦਿੱਤਾ, ਮੰਗਣੀ ਕਰ ਦਿੱਤੀ। ਤੇ ਜਦੋਂ ਵਿਆਹ ਦਾ ਦਿਨ ਜਿਹੜਾ ਮੁਕੱਰਰ ਹੋਇਆ ਸੀ ਨਾ, ਉਹ ਤੋਂ ਪਹਿਲਾਂ ਜਾ ਕਰਕੇ ਮਾਪਿਆਂ ਨੇ ਅਨੰਦਪੁਰ ਸਾਹਿਬ ਵਿਖੇ ਭਾਈ ਜੋਗੇ ਨੂੰ ਲੈਣ ਵਾਸਤੇ ਜਾਂਦੇ ਨੇ। ਜਦੋਂ ਜਾ ਕਰਕੇ ਕਲਗੀਆਂ ਵਾਲੇ ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਭਾਈ ਜੋਗੇ ਦਾ ਵਿਆਹ ਦਾ ਦਿਨ ਜਿਹੜਾ ਉਹ ਮੁਕੱਰਰ ਕੀਤਾ, ਇਹਨੂੰ ਗ੍ਰਹਿਸਤ ਧਰਮ ਦੇ ਵਿੱਚ, ਗ੍ਰਹਿਸਤ ਮਾਰਗ ਦੇ ਵਿੱਚ ਇਹਨੇ ਆਉਣਾ ਹੈ, ਤੁਸੀਂ ਹੁਣ ਕਿਰਪਾ ਕਰੋ ਇਹਨੂੰ ਆਗਿਆ ਬਖਸ਼ੋ ਤੇ ਭਾਈ ਜੋਗੇ ਦਾ ਵਿਆਹ ਜਿਹੜਾ ਉਹ ਕਰੀਏ, ਗ੍ਰਹਿਸਤ ਦੇ ਵਿੱਚ ਇਹ ਪ੍ਰਵੇਸ਼ ਕਰੇ।
ਸਾਧ ਸੰਗਤ, ਕਲਗੀਆਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਜੋਗੇ ਨੂੰ ਆਗਿਆ ਦਿੱਤੀ ਤੇ ਆਖਿਆ ਕਿ ਭਾਈ ਜੋਗਾ ਜੀ, ਜਿਸ ਵਕਤ ਅਸੀਂ ਤੁਹਾਨੂੰ ਹੁਕਮ ਕਰੀਏ ਉਸੇ ਵਕਤ ਸਾਡੇ ਹੁਕਮਾਂ ਦੀ ਪਾਲਣਾ ਕਰਦੇ ਹਾਂ। ਜਿਹੜਾ ਵੀ ਕੰਮ ਕਰਦੇ ਹੋਵੋਗੇ, ਕੰਮ ਵਿੱਚੇ ਹੀ ਛੱਡ ਕਰਕੇ ਸਾਡੇ ਹੁਕਮਾਂ ਦੀ ਪਾਲਣਾ ਕਰਨੀ ਹੈ, ਸਾਡੇ ਪਾਸ ਪਹੁੰਚਣਾ ਹੈ। ਸਾਧ ਸੰਗਤ, ਕਲਗੀਆਂ ਵਾਲੇ ਸਤਿਗੁਰਾਂ ਤੋਂ ਆਗਿਆ ਲੈ ਕਰਕੇ ਭਾਈ ਜੋਗਾ ਜੀ ਆਪਣੇ ਮਾਤਾ ਪਿਤਾ ਦੇ ਨਾਲ ਪਿਸ਼ਾਵਰ ਵਿਖੇ ਆਉਂਦੇ ਨੇ। ਵਿਆਹ ਦਾ ਦਿਨ ਜਿਹੜਾ ਉਹ ਜਿਹੜਾ ਮੁਕੱਰਰ ਕੀਤਾ ਗਿਆ ਸੀ ਨੇੜੇ ਆਇਆ। ਇੱਧਰ ਵਿਆਹ ਵਾਲਾ ਦਿਨ ਜਿਹੜਾ ਉਹ ਆ ਚੁੱਕਾ ਹੈ, ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਰਹੀਆਂ ਨੇ। ਤੇ ਸਾਧ ਸੰਗਤ, ਇੱਧਰ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਜਦੋਂ ਪੰਥ ਦੇ ਉੱਤੇ ਭੀੜ ਪਈ ਨਾ, ਤੇ ਭਾਈ ਜੋਗੇ ਨੂੰ ਵੀ ਸਾਧ ਸੰਗਤ ਚਿੱਠੀ ਜਿਹੜੀ ਉਹ ਲਿਖੀ ਹੈ, ਸਤਿਗੁਰਾਂ ਦਾ ਖੱਤ ਲਿਖਿਆ ਕਿ ਭਾਈ ਜੋਗਾ ਜੀ, ਇਸ ਚਿੱਠੀ ਨੂੰ ਮਿਲਦਿਆਂ ਸਾਰ ਜਿਸ ਵਕਤ ਤੁਹਾਡੇ ਪਾਸ ਇਹ ਚਿੱਠੀ ਪਹੁੰਚੇ, ਉਸੇ ਵਕਤ ਜਿਹੜਾ ਕੰਮ ਕਰਦੇ ਹੋ ਕੰਮ ਛੱਡ ਕਰਕੇ ਆ ਜਾਣਾ ਹੈ, ਗੁਰੂ ਹੁਕਮਾਂ ਦੀ ਪਾਲਣਾ ਕਰਨੀ ਹੈ। ਸਾਧ ਸੰਗਤ, ਸਿੱਖ ਨੂੰ ਦੇ ਕਰਕੇ ਚਿੱਠੀ ਜਿਹੜੀ ਉਹ ਸਤਿਗੁਰੂ ਭੇਜਦੇ ਨੇ। ਪਿਸ਼ਾਵਰ ਵਿਖੇ ਸਿੱਖ ਮੰਜ਼ਲਾਂ ਨੂੰ ਮਾਰਦਾ ਹੋਇਆ ਪਿਸ਼ਾਵਰ ਵਿਖੇ ਪਹੁੰਚਦਾ ਹੈ ਤੇ ਜਿਸ ਦਿਨ ਉਹ ਸਿੱਖ ਚਿੱਠੀ ਲੈ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਲੈ ਕਰਕੇ ਪਹੁੰਚਦਾ ਹੈ ਨਾ ਪਿਸ਼ਾਵਰ ਵਿਖੇ, ਉਸ ਦਿਨ ਹੀ ਭਾਈ ਜੋਗੇ ਜੀ ਦਾ ਵਿਆਹ ਸੀ। ਤੇ ਸਾਧ ਸੰਗਤ ਵੇਖੋ, ਦੋ ਲਾਵਾਂ ਜਿਹੜੀਆਂ ਉਹ ਭਾਈ ਜੋਗਾ ਜੀ ਦੀਆਂ ਹੋ ਚੁੱਕੀਆਂ ਸਨ। ਤੇ ਜਿਸ ਵਕਤ ਸਿੱਖ ਨੇ ਜਾ ਕਰਕੇ ਚਿੱਠੀ ਫੜਾਈ ਹੈ ਨਾ ਭਾਈ ਜੋਗੇ ਨੂੰ ਕਿ ਕਲਗੀਆਂ ਵਾਲੇ ਸਤਿਗੁਰਾਂ ਦਾ ਖੱਤ ਆਇਆ ਹੈ, ਦੋ ਲਾਵਾਂ ਸਾਧ ਸੰਗਤ ਹੋਈਆਂ ਸਨ। ਜਦੋਂ ਖੱਤ ਪੜ੍ਹਿਆ ਨਾ ਭਾਈ ਜੋਗਾ ਜੀ ਨੇ ਤੇ ਲਿਖਿਆ ਸੀ, ਭਾਈ ਜੋਗਾ ਜੀ, ਜਿਹੜਾ ਕੰਮ ਵੀ ਤੁਸੀਂ ਕਰਦੇ ਹੋ ਨਾ, ਸਾਡਾ ਇਹ ਹੁਕਮ ਜਦੋਂ ਵੀ ਤੁਹਾਡੇ ਪਾਸ ਪਹੁੰਚੇ, ਜਦੋਂ ਵੀ ਸਿੱਖ ਇਹ ਚਿੱਠੀ ਫੜਾਏ, ਚਿੱਠੀ ਪੜ੍ਹਦਿਆਂ ਸਾਰ ਜਿਹੜਾ ਕੰਮ ਕਰਦੇ ਹੋ ਕੰਮ ਵਿੱਚੇ ਛੱਡ ਕਰਕੇ ਤੇ ਸਾਡੇ ਪਾਸ ਆਉਣ ਦੀ ਕਿਰਪਾਲਤਾ ਕਰੋ। ਜਦੋਂ ਸਾਧ ਸੰਗਤ ਭਾਈ ਜੋਗੇ ਨੇ ਉਹ ਚਿੱਠੀ ਪੜ੍ਹੀ ਹੈ, ਦੋ ਲਾਵਾਂ ਹੋਈਆਂ ਸਨ, ਵਿਆਹ ਦਾ ਕਾਰਜ ਜਿਹੜਾ ਉਹ ਵਿੱਚੇ ਛੱਡ ਕਰਕੇ ਨਾ ਤੇ ਮਾਪਿਆਂ ਤੋਂ ਆਗਿਆ ਲਈ ਬੜਾ ਸਮਝਾਇਆ ਰਿਸ਼ਤੇਦਾਰ ਸਾਕ ਸੰਬੰਧੀਆਂ ਨੇ, ਮਾਪਿਆਂ ਨੇ ਵਰਜਿਆ, ਪਰ ਭਾਈ ਜੋਗਾ ਜੀ ਨੇ ਗੁਰੂ ਹੁਕਮਾਂ ਦੀ ਪਾਲਣਾ ਕੀਤੀ। ਵਿਆਹ ਦਾ ਕਾਰਜ ਜਿਹੜਾ ਉਹ ਵਿੱਚੇ ਛੱਡ ਕਰਕੇ ਤੇ ਸਾਧ ਸੰਗਤ ਗੁਰੂ ਦੇ ਰਸਤੇ ਉਤਰੇ, ਅਨੰਦਪੁਰ ਸਾਹਿਬ ਦੇ ਮਾਰਗ ਦੇ ਉੱਤੇ ਪੈ ਗਏ। ਤੇ ਜਦੋਂ ਰਸਤੇ ਦੇ ਵਿੱਚ ਮੰਜ਼ਲਾਂ ਨੂੰ ਮਾਰਦੇ ਹੋਏ ਸਾਧ ਸੰਗਤ ਆਪਣੇ ਪੰਧ ਵੱਲ ਤੇ ਉੱਤੇ ਤੁਰੇ ਜਾ ਰਹੇ ਨੇ ਨਾ, ਤੇ ਭਾਈ ਜੋਗਾ ਜੀ ਦੇ ਮਨ ਦੇ ਵਿੱਚ ਵਿਚਾਰ ਆ ਰਹੇ ਨੇ, ਮਨ ਦੇ ਵਿੱਚ ਥੋੜ੍ਹਾ ਹੰਕਾਰ ਆ ਗਿਆ ਕਿ ਮੈਂ ਪਤਾ ਨਹੀਂ ਕਿੰਨਾ ਕੁ ਮਹਾਨ ਸਿੱਖ ਹਾਂ ਜਿਹੜਾ ਸਤਿਗੁਰਾਂ ਨੇ ਮੈਨੂੰ ਚਿੱਠੀ ਲਿਖ ਕਰਕੇ ਬੁਲਾਇਆ ਹੈ। ਸਾਧ ਸੰਗਤ, ਮਾਇਆ ਨੇ ਐਸਾ ਪ੍ਰਭਾਵ ਜਿਹੜਾ ਉਹ ਭਾਈ ਜੋਗੇ ਦੇ ਉੱਤੇ ਪਾ ਦਿੱਤਾ, ਮਨ ਦੇ ਵਿੱਚ ਮਾੜੇ ਫੁਰਨੇ ਜਿਹੜੇ ਉਹ ਆਉਣੇ ਸ਼ੁਰੂ ਹੋ ਗਏ। ਜਿਸ ਵਕਤ ਹੁਸ਼ਿਆਰਪੁਰ ਵਿਖੇ ਪਹੁੰਚਦੇ ਨੇ ਨਾ, ਤੇ ਰਾਤ ਹੁੰਦੀ ਹੈ, ਰਾਤ ਥੋੜਾ ਸ਼ਹਿਰ ਨੂੰ ਜਦੋਂ ਜਾਂਦੇ ਨੇ, ਤੇ ਜਦੋਂ ਸ਼ਹਿਰ ਦੇ ਵਿੱਚ ਗਏ ਸਾਧ ਸੰਗਤ ਕੀ ਦੇਖਦੇ ਨੇ, ਮਨ ਦੇ ਵਿੱਚ ਇੰਨੇ ਮਾੜੇ ਵਿਚਾਰ ਜਿਹੜੇ ਉਹ ਆਉਣੇ ਸ਼ੁਰੂ ਹੋ ਗਏ। ਐਸਾ ਮਾਇਆ ਨੇ, ਕਿਉਂਕਿ ਹੰਕਾਰ ਜਿਹੜਾ ਸਾਧ ਸੰਗਤ ਗੁਰੂ ਨੂੰ ਨਹੀਂ ਭਾਉਂਦਾ, ਜਿਹੜਾ ਹੰਕਾਰੀ ਬੰਦਾ ਹੈ ਫਿਰ ਮਾਇਆ ਦੇ ਵਿੱਚ ਹੀ ਉਹ ਗੁਲਤਾਨ ਹੋ ਜਾਂਦਾ ਹੈ, ਗੁਰੂ ਨੂੰ ਭੁੱਲ ਜਾਂਦਾ ਹੈ, ਗੁਰੂ ਦੇ ਬਚਨ ਭੁੱਲ ਗਏ। ਭਾਈ ਜੋਗੇ ਨੂੰ ਮਾਇਆ ਨੇ ਐਸਾ ਸਾਧ ਸੰਗਤ ਭ੍ਰਮਿਤ ਕਰ ਦਿੱਤਾ। ਉੱਥੇ ਇੱਕ ਬੇਸ਼ਵਾ ਨੂੰ ਦੇਖਦੇ ਨੇ, ਬੇਸ਼ਵਾ ਦਾ ਕੋਠਾ ਦੇਖਿਆ ਤੇ ਸਾਧ ਸੰਗਤ ਬੇਸ਼ਵਾ ਦੇ ਕੋਠੇ ਤੇ ਜਦੋਂ ਇੱਕ ਤਾਕੀ ਦੇ ਰਾਹੀਂ ਦੇਖਦੇ ਨੇ ਇੱਕ ਵੇਸ਼ਵਾ ਨੂੰ, ਇੱਕ ਔਰਤ ਨੂੰ ਦੇਖਿਆ, ਬੜੀ ਖੂਬਸੂਰਤ ਔਰਤ ਸੀ। ਦੇਖ ਕਰਕੇ ਮਨ ਜਿਹੜਾ ਉਹ ਸਾਧ ਸੰਗਤ ਡੋਲ ਗਿਆ। ਮਾਇਆ ਨੇ ਐਸਾ ਪ੍ਰਭਾਵ ਪਾ ਦਿੱਤਾ ਭਾਈ ਜੋਗੇ ਦੇ ਉੱਤੇ ਕਿ ਸਾਧ ਸੰਗਤ ਮਨ ਐਸਾ ਮਾੜੇ ਵਿਚਾਰਾਂ ਦੇ ਵਿੱਚ ਵਹਿ ਤੁਰਿਆ ਕਿ ਉਸ ਵੇਸ਼ਵਾ ਦੇ ਕੋਠੇ ਵੱਲ ਜਾ ਤੁਰੇ। ਜਦੋਂ ਘੋੜਾ ਬੰਨ੍ਹ ਕਰਕੇ ਤੇ ਸਾਧ ਸੰਗਤ ਵੇਸ਼ਵਾ ਦੇ ਕੋਠੇ ਵੱਲ ਨੂੰ ਜਾਣ ਲੱਗੇ ਨੇ ਨਾ, ਕਦਮ ਉਧਰ ਨੂੰ ਚੱਲੇ ਨੇ। ਜਿਸ ਵਕਤ ਪੌੜੀਆਂ ਦੇ ਉੱਤੇ ਚੜ੍ਹਨ ਲੱਗਦੇ ਨੇ ਤੇ ਅੱਗੇ ਕੀ ਦੇਖਦੇ ਨੇ, ਕਲਗੀਆਂ ਵਾਲਾ ਬਾਪੂ ਅੱਗੇ ਖਲੋਤਾ ਹੈ। ਬਰਛਾ ਫੜ ਕਰਕੇ ਕਲਗੀਆਂ ਵਾਲਾ ਸਤਿਗੁਰੂ ਅੱਗੇ ਪਹਿਰਾ ਕਰ ਰਿਹਾ ਹੈ। ਸਾਧ ਸੰਗਤ ਜਦੋਂ ਭਾਈ ਜੋਗੇ ਨੇ ਦੇਖਿਆ ਕਿ ਇੱਕ ਸਿੰਘ ਜਿਹੜਾ ਹੈ ਆਪਣਾ ਸਿੰਘ ਗੁਰੂ ਦਾ ਮੁੱਖ ਜਿਹੜਾ ਉਹ ਢੱਕਿਆ ਹੋਇਆ ਹੈ, ਬਰਛਾ ਹੱਥ ਦੇ ਵਿੱਚ ਫੜਿਆ ਹੋਇਆ ਹੈ, ਸਿੱਖ ਖਲੋਤਾ ਹੈ, ਤੇ ਸਾਧ ਸੰਗਤ ਵਾਪਸ ਆ ਕੇ ਆਖਣ ਲੱਗਾ ਕਿ ਜਦੋਂ ਇਹ ਸਿੰਘ ਪਾਸੇ ਜਾਵੇਗਾ ਮੈਂ ਉਦੋਂ ਉਸ ਵੇਸ਼ਵਾ ਦੇ ਕੋਲ ਚਲਾ ਜਾਵਾਂਗਾ। ਸਾਰੀ ਰਾਤ ਸਾਧ ਸੰਗਤ ਉੱਥੇ ਇਸੇ ਤਰ੍ਹਾਂ ਹੀ ਕੁਝ ਸਮੇਂ ਬਾਅਦ ਜਾ ਜਾ ਕੇ ਦੇਖਦੇ ਰਹੇ, ਪਰ ਉਹ ਸਿੰਘ ਉਸੇ ਤਰ੍ਹਾਂ ਉੱਥੇ ਖਲੋਤਾ ਕਲਗੀਆਂ ਵਾਲਾ ਬਾਪੂ ਵਰਸ਼ਾ ਲੈ ਕਰਕੇ। ਜਦੋਂ ਜਾਂਦੇ ਨੇ ਅੱਗੇ ਉਹ ਸਿੰਘ ਨੂੰ ਦੇਖਦੇ ਨੇ, ਫਿਰ ਵਾਪਸ ਆ ਜਾਂਦੇ ਨੇ। ਸਾਰੀ ਰਾਤ ਸਾਧ ਸੰਗਤ ਇੱਦਾਂ ਹੀ ਵੇਖਦਿਆਂ ਹੀ ਸਾਰੀ ਰਾਤ ਜਿਹੜੀ ਉਹ ਬੀਤ ਗਈ। ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਤੇ ਸਾਧ ਸੰਗਤ ਸਾਰੀ ਰਾਤ ਜਾਗਦਿਆਂ ਜਾਗਦਿਆਂ ਹੀ ਬਤੀਤ ਕਰ ਦਿੱਤੀ ਭਾਈ ਜੋਗੇ ਨੇ। ਅੰਮ੍ਰਿਤ ਵੇਲਾ ਹੋਇਆ ਤੇ ਸੋਚਣ ਲੱਗਾ ਇੱਕ ਵਾਰ ਫੇਰ ਜਾ ਕਰਕੇ ਦੇਖ ਆਉਣਾ ਏ, ਜੇ ਇਹ ਉਹ ਸਿੰਘ ਜਿਹੜਾ ਉਹ ਚਲਿਆ ਗਿਆ ਹੋਵੇ ਤੇ ਮੈਂ ਵੇਸ਼ਵਾ ਦੇ ਕੋਲ ਚਲਿਆ ਜਾਵਾਂ। ਪਰ ਸਾਧ ਸੰਗਤ ਕਲਗੀਆਂ ਵਾਲੇ ਸਤਿਗੁਰੂ ਉਸੇ ਤਰ੍ਹਾਂ ਉੱਥੇ ਸਾਰੀ ਰਾਤ ਪਹਿਰਾ ਜਿਹੜਾ ਉਹ ਦੇ ਰਹੇ ਨੇ। ਜਦੋਂ ਫਿਰ ਗਿਆ ਨਾ ਅੰਮ੍ਰਿਤ ਵੇਲੇ ਤੇ ਸਾਧ ਸੰਗਤ ਜਾ ਕਰਕੇ ਫਿਰ ਸਤਿਗੁਰਾਂ ਨੇ ਆਖਿਆ, ਉਹ ਸਿੰਘ ਨੇ ਆਖਿਆ ਕਿ ਭਾਈ ਜੋਗੇ, ਅੰਮ੍ਰਿਤ ਵੇਲਾ ਹੋ ਚੁੱਕਾ ਏ, ਇੱਥੇ ਕੀ ਕਰਦਾ ਏ? ਜਾ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰ, ਗੁਰੂ ਦੀ ਬਾਣੀ ਨੂੰ ਪੜ੍ਹ। ਸਾਧ ਸੰਗਤ ਭਾਈ ਜੋਗੇ ਦੇ ਕਪਾਟ ਖੁੱਲੇ, ਉੱਥੋਂ ਵਾਪਸ ਆਇਆ, ਇਸ਼ਨਾਨ ਕੀਤਾ, ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ, ਬਾਣੀ ਪੜ੍ਹੀ। ਫਿਰ ਅਨੰਦਪੁਰ ਸਾਹਿਬ ਨੂੰ ਸਵੇਰੇ ਚਾਲੇ ਪਾ ਦਿੱਤੇ ਤੇ ਮਨ ਦੇ ਵਿੱਚ ਸੋਚਦਾ ਏ, ਰਸਤੇ ਦੇ ਵਿੱਚ ਤੁਰਿਆ ਆਉਂਦਾ ਕਿ ਚੰਗਾ ਹੋਇਆ ਉਸ ਸਿੱਖ ਨੇ ਮੈਨੂੰ ਉੱਥੇ ਵਰਜ ਦਿੱਤਾ, ਨਹੀਂ ਤੇ ਮੈਂ ਗੁਰੂ ਨੂੰ ਜਾ ਕਰਕੇ ਕਿਹੜਾ ਮੁਖ ਦਿਖਾਉਣਾ ਸੀ। ਸਾਧ ਸੰਗਤ ਜਿਸ ਵਕਤ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਵਿਖੇ ਭਾਈ ਜੋਗਾ ਜੀ ਪਹੁੰਚਦੇ ਨੇ, ਸਾਧ ਸੰਗਤ ਦਰਸ਼ਨ ਕੀਤੇ ਸਤਿਗੁਰਾਂ ਦੇ। ਜਦੋਂ ਦੀਵਾਨ ਦੀ ਸਮਾਪਤੀ ਹੋਈ ਨਾ, ਤੇ ਭਾਈ ਜੋਗੇ ਨੂੰ ਸਤਿਗੁਰਾਂ ਨੇ ਆਪਣੇ ਪਾਸ ਬੁਲਾਇਆ। ਜਿਸ ਵਕਤ ਸਤਿਗੁਰਾਂ ਨੂੰ ਨਮਸਕਾਰ ਕੀਤੀ ਹੈ, ਸਨਮੁਖ ਬੈਠ ਕਰਕੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਸਤਿਗੁਰਾਂ ਦਾ ਸਰੂਪ ਦੇਖਦਾ ਏ ਨਾ ਭਾਈ ਜੋਗਾ, ਤੇ ਸਾਧ ਸੰਗਤ ਜਦੋਂ ਮੁਖ ਵੱਲ ਦੇਖਿਆ ਤੇ ਨੇਤਰ ਜਿਹੜੇ ਸਾਧ ਸੰਗਤ ਲਾਲ ਹੋਏ ਸਨ। ਜਦੋਂ ਇਹ ਅਵਸਥਾ ਦੇਖੀ ਤੇ ਭਾਈ ਜੋਗੇ ਨੇ ਆਖਿਆ, ਪਾਤਸ਼ਾਹ ਨੇਤਰ ਇੰਨੇ ਲਾਲ ਨੇ, ਇਹ ਅਵਸਥਾ ਦਾ ਕਾਰਨ ਕੀ ਹੈ? ਪਾਤਸ਼ਾਹ ਕਹਿਣ ਲੱਗੇ, ਭਾਈ ਜੋਗਿਆ, ਆਪ ਹੀ ਤੂੰ ਜਗਾਉਣਾ ਏ ਤੇ ਆਪ ਹੀ ਸਾਨੂੰ ਪੁੱਛਣਾ ਕਰਦਾ ਏ। ਆਖਣ ਲੱਗਾ, ਪਾਤਸ਼ਾਹ ਮੈਨੂੰ ਸਮਝ ਨਹੀਂ ਲੱਗੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਪਾਤਸ਼ਾਹ ਆਖਣ ਲੱਗੇ ਕਿ ਭਾਈ ਜੋਗੇ, ਬਚਪਨ ਦੇ ਵਿੱਚ ਇੱਕ ਬੱਚਾ ਸਾਡੇ ਕੋਲ ਆਇਆ ਸੀ ਤੇ ਅਸੀਂ ਉਹਨੂੰ ਬਚਨ ਕੀਤਾ ਸੀ, ਉਹਨੇ ਆਖਿਆ ਸੀ ਮੈਂ ਗੁਰੂ ਜੋਗਾ ਏ, ਤੇ ਅਸੀਂ ਆਖਿਆ ਸੀ ਕਿ ਜੇ ਤੂੰ ਗੁਰੂ ਜੋਗਾ ਏ ਤੇ ਗੁਰੂ ਵੀ ਤੇਰੇ ਜੋਗਾ ਏ, ਇਹ ਬਚਨ ਕੀਤਾ ਤੇ ਅਸੀਂ ਸਾਰੀ ਰਾਤ ਉਸ ਬਚਨ ਦੇ ਉੱਤੇ ਪਹਿਰਾ ਦਿੱਤਾ ਏ, ਆਪਣੇ ਬਚਨ ਨੂੰ ਪੂਰਾ ਕੀਤਾ। ਸਾਧ ਸੰਗਤ ਭਾਈ ਜੋਗੇ ਨੂੰ ਸਮਝ ਆ ਗਈ ਕਿ ਉਹ ਜਿਹੜਾ ਸਿੰਘ ਸੀ ਉਹ ਮੇਰਾ ਕਲਗੀਆਂ ਵਾਲਾ ਬਾਪੂ ਹੀ ਉੱਥੇ ਸਾਰੀ ਰਾਤ ਪਹਿਰਾ ਦਿੰਦਾ ਰਿਹਾ। ਸਾਧ ਸੰਗਤ ਚਰਨਾਂ ਦੇ ਉੱਤੇ ਢਹਿ ਪਏ, ਭੁੱਲ ਜਿਹੜੀ ਉਹ ਸਤਿਗੁਰਾਂ ਤੋਂ ਬਖਸ਼ਾਈ ਤੇ ਆਖਿਆ ਕਿ ਸਤਿਗੁਰੂ ਬੜੀ ਵੱਡੀ ਭੁੱਲ ਜਿਹੜੀ ਉਹ ਹੋ ਚੱ- ਹੋ ਚੱਲੀ ਸੀ, ਤੁਸੀਂ ਕਿਰਪਾ ਕਰਕੇ ਆਪਣੇ ਸਿੱਖ ਨੂੰ ਬਚਾ ਲਿਆ ਏ। ਸਾਧ ਸੰਗਤ ਭਾਈ ਜੋਗੇ ਨੂੰ ਸਤਿਗੁਰਾਂ ਨੇ ਆਪਣੀ ਗਲਵੱਕੜੀ ਦੇ ਵਿੱਚ ਲਿਆ। ਇੱਥੇ ਵੀ ਅੱਜ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਪਤਿਤ ਉਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਭਰਵਾਸਾ, ਕਿ ਭਾਈ ਸਤਿਗੁਰੂ ਮੇਰਾ ਪਤਿਤਾਂ ਨੂੰ ਉਧਾਰਨ ਵਾਲਾ ਹੈ, ਪਤਿਤਾਂ ਨੂੰ ਵਿਕਾਰੀਆਂ ਨੂੰ ਬਚਾਉਣ ਵਾਲਾ ਹੈ।